ਤੁਸੀਂ ਦੇਖ ਰਹੇ ਹੋ DainikSavera, ਮੈਂ ਸੁਪਿੰਦਰ ਜੱਜੀ। ਕਿਸਾਨ ਨੂੰ ਅਕਸਰ ਹੀ ਕਦੀ ਕੁਦਰਤ ਦੀ ਮਾਰ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਕਦੀ ਜਾਨਵਰਾਂ ਦਾ। ਸਬ ਡਿਵੀਜ਼ਨ ਨੰਗਲ ਦੇ ਅਧੀਨ ਆਂਦੇ ਪਿੰਡ ਬਰਮਲਾ ਦੇ ਕਿਸਾਨ ਅੱਜਕੱਲ ਇਸੇ
ਹੁਣ ਜੇਕਰ ਕਿਸੇ ਵੀ ਸਰਕਾਰੀ ਦਫ਼ਤਰ 'ਚ ਕੋਈ ਕੰਮ ਹੋਵੇ ਤਾਂ ਖੱਜਲ ਖੁਆਰੀ ਨਹੀਂ ਹੁੰਦੀ ਤੇ ਨਾ ਹੀ ਰਿਸ਼ਵਤਖੋਰੀ ਦਾ ਡਰ ਰਹਿੰਦਾ ਹੈ। ਸਗੋਂ ਬੜੇ ਹੀ ਵਧੀਆ ਤੇ ਸਮੇਂ ਸਿਰ ਲੋਕਾਂ ਦੇ ਕੰਮ ਹੋ ਰਹੇ ਨੇ। ਇਹੀ ਤਾਂ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਚੱਜਾ ਸ਼ਾਸਨ, ਜਿਸ ਦੇ ਚਲਦਿਆਂ ਰਿਸ਼ਵਤਖੋਰੀ ਅਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਮਿੱਥਿਆ। ਇਸੇ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ ਹੈ। ਹੁਣ ਤੱਕ ਇਸ ਐਕਸ਼ਨ ਲਾਈਨ ਦੇ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ ਪੰਜਾਬ ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਨੇ ਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਲੋਕ ਹੁਣ ਬਿਨਾਂ ਕਿਸੇ ਚਿੰਤਾ ਦੇ ਸਰਕਾਰੀ ਦਫ਼ਤਰਾਂ 'ਚ ਆਪਣਾ ਕੰਮ ਕਰਵਾ ਰਹੇ ਨੇ।
ਕਿਰਪਾ ਕਰਕੇ ਜੇ ਕੋਈ ਸਰਕਾਰੀ ਨੌਕਰੀ ਵਾਸਤੇ ਪੰਜਾਬ ਦੇ ਵਿੱਚ ਤੁਹਾਡੇ ਤੋਂ ਪੈਸੇ ਮੰਗਦਾ ਹੈ, ਬਿਲਕੁਲ ਪੈਸੇ ਦੇਣ ਦੀ ਲੋੜ ਨਹੀਂ, ਬਲਕਿ ਸਾਨੂੰ ਸਾਡਾ ਜਿਹੜਾ ਨੰਬਰ ਹੈ ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਜ਼ੀਰੋ ਦੋ ਸੌ, ਇਸ ਨੰਬਰ ਤੇ ਫੋਨ ਕਰਕੇ ਦੱਸ ਦਿਓ, ਤੁਹਾਡਾ ਨਾਮ ਗੁਪਤ ਰੱਖਿਆ ਜਾਊਗਾ ਤੇ ਬਾਕੀ ਕੰਮ ਸਾਡਾ ਹੈ।
ਆਫਤ ਨਾਲ ਜੂਝ ਰਹੇ ਨੇ। ਸੋ ਗੱਲਬਾਤ ਕਰਾਂਗੇ, ਸਾਡੇ ਨਾਲ ਇਸ ਵਕਤ ਮੌਜੂਦ ਨੇ ਕਰਨ ਸੈਣੀ ਕਿਸਾਨ, ਜਿਨ੍ਹਾਂ ਦੀ ਫਸਲ ਦਾ ਨੁਕਸਾਨ ਹੋਇਆ ਹੈ। ਕਿੰਨਾ ਨੁਕਸਾਨ ਹੋਇਆ, ਕਿਵੇਂ ਨੁਕਸਾਨ ਹੋਇਆ, ਇਹ ਤਮਾਮ ਜਾਣਕਾਰੀ ਕਿਸਾਨ ਕਰਨ ਸੈਣੀ ਤੋਂ ਲਵਾਂਗੇ। ਸੋ ਕਰਨ ਜੀ, ਤੁਹਾਡਾ ਸਵਾਗਤ ਹੈ
ਧੰਨਵਾਦ ਸਰ ਤੁਹਾਡਾ ਸਾਡੇ ਇੱਥੇ ਪਿੰਡ ਆਉਣ ਤੇ ਪਹਿਲਾਂ ਤਾਂ।
ਜੀ।
ਬਾਕੀ ਸਰ ਗੱਲ ਨੁਕਸਾਨ ਦੀ ਹੈ, ਪਿਛਲੇ ਕਈ ਦਿਨਾਂ ਤੋਂ ਮੱਕੀ ਦੀ ਫਸਲ ਸਾਡੀ ਤਕਰੀਬਨ ਪੱਕ ਕੇ ਤਿਆਰ ਹੋ ਚੁੱਕੀ ਹੈ। ਪਿਛਲੇ ਕਈ ਦਿਨਾਂ ਤੋਂ ਜੰਗਲੀ ਜਾਨਵਰ ਤੇ ਕੁਝ ਅਵਾਰਾ ਸੂਰ ਜਿਹੜੇ ਹੈਗੇ ਹੈ, ਇਹਨਾਂ ਨੇ ਸਾਡੀ ਫਸਲ ਦਾ ਇੰਨਾ ਕੁ ਜ਼ਿਆਦਾ ਨੁਕਸਾਨ ਕਰ ਦਿੱਤਾ ਹੈ ਵੀ ਹਰ ਬੰਦੇ ਕੋਲੇ ਤਿੰਨ ਤਿੰਨ ਚਾਰ ਚਾਰ ਕਨਾਲ ਜ਼ਮੀਨ ਹੈ ਵਾਹੀਯੋਗ ਜੋ ਹੈ, ਤੇ ਉਸ ਦੇ ਵਿੱਚੋਂ ਪੰਜਾਹ ਪਰਸੈਂਟ ਸੱਠ ਪਰਸੈਂਟ ਨੁਕਸਾਨ ਹਰ ਬੰਦੇ ਦਾ ਹੋ ਚੁੱਕਿਆ ਹੈ।
ਜੀ ਜੀ।
ਤੇ ਇਹਨਾਂ ਜਾਨਵਰਾਂ ਦਾ ਕੋਈ ਪੱਕਾ ਹੱਲ ਨਹੀਂ ਹੈ ਜੀ। ਫੜਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਫੜੇ ਨਹੀਂ ਜਾਂਦੇ ਹੈ। ਅਗਰ ਉੱਤਰ ਕੇ ਭਜਾਉਣ ਦੀ ਕੋਸ਼ਿਸ਼ ਕਰਦੇ ਹਾਂ ਅਸੀਂ ਤਾਂ ਭੱਜਦੇ ਨਹੀਂ ਹੈ। ਕੁੱਤੇ ਅਗਰ ਲੈ ਕੇ ਆਈਏ ਤਾਂ ਕੁੱਤਿਆਂ ਦੇ ਮਗਰ ਭੱਜਦੇ ਆ ਉਲਟਾ। ਇਹਨਾਂ ਦਾ ਖੌਫ ਇੰਨਾ ਜ਼ਿਆਦਾ ਹੈ ਵੀ ਅਸੀਂ ਆਪਣੇ ਖੇਤਾਂ ਦੇ ਵਿੱਚ ਦਿਨ ਨੂੰ ਵੀ ਰਾਖੀ ਕਰਨ ਨਹੀਂ ਆ ਸਕਦੇ, ਇੰਨੀ ਬੁਰੀ ਕੰਡੀਸ਼ਨ ਹੈ।
ਜੀ ਜੀ।
ਅਗਰ ਜਾਨਵਰਾਂ ਨੂੰ ਭਜਾਉਣਾ ਹੈ ਤਾਂ ਸਾਨੂੰ ਬੰਬ ਦਾ ਸਹਾਰਾ ਲੈਣਾ ਪੈਂਦਾ ਹੈ ਜਾਂ ਫਿਰ ਜੋ ਸਾਡੇ ਕੋਲੇ ਉੱਥੇ ਰੱਖਿਆ ਸਮਾਨ ਹੈ ਉਹਦੇ ਨਾਲ ਸ਼ੈੱਡ ਨੂੰ ਖੜਕਾਉਣਾ ਪੈਂਦਾ ਹੈ।
ਜੀ।
ਇਹ ਜਿਹੜੇ ਬੰਬ ਦੀ ਤੁਸੀਂ ਗੱਲ ਕੀਤੀ ਹੈ, ਪਟਾਕੇ ਜਿਹੜੇ ਕਿ ਆਮ ਛੋਟੇ-ਮੋਟੇ?
ਹਾਂਜੀ, ਪਟਾਕੇ, ਆਮ ਪਟਾਕੇ ਚਲਾ ਕੇ ਭਜਾਣਾ ਪੈਂਦਾ ਹੈ ਜੀ।
ਜੀ। ਤੇ ਕਰਨ ਜੀ, ਇਹ ਹਰ ਸਾਲ ਹੀ ਇਸ ਮੁਸੀਬਤ ਦਾ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਕਿ ਇਸ ਵਾਰ ਹੀ?
ਜੀ ਬਿਲਕੁਲ ਸਰ, ਹਰ ਸਾਲ ਕਰਨਾ ਪੈਂਦਾ ਹੈ ਜੀ।
ਨਹੀਂ ਜੀ ਨਹੀਂ, ਹਰ ਸਾਲ ਹੀ ਕਰਨਾ ਪੈਂਦਾ ਜੀ।
ਅੱਛਾ ਜੀ।
ਹਾਂਜੀ।
ਤੇ ਕੋਈ ਸਰਕਾਰ ਵੱਲੋਂ ਤੁਹਾਡੀ ਕੋਈ ਸਹਾਇਤਾ ਕੀਤੀ ਜਾਂਦੀ ਹੋਵੇ?
ਨਹੀਂ ਜੀ, ਪਿਛਲੇ ਪੰਜ ਛੇ ਸਾਲ ਤੋਂ ਅਸੀਂ ਲਗਾਤਾਰ ਪ੍ਰੈਸ 'ਚ ਖਬਰ ਦੇ ਰਹੇ ਹਾਂ ਤੇ ਉਸ ਤੋਂ ਪਹਿਲਾਂ ਲਾਸਟ ਈਅਰ ਪਹਿਲਾਂ ਮੈਡਮ ਕੰਨੂ ਗਰਗ ਸੀਗੇ ਐਸਡੀਐਮ, ਉਹਨਾਂ ਨੂੰ ਵੀ ਕੰਪਲੇਂਟਾਂ ਅਸੀਂ ਦਿੱਤੀਆਂ ਸੀਗੀਆਂ ਜੀ, ਪਰ ਇਹਦਾ ਕੋਈ ਹੱਲ ਨਹੀਂ ਹੋਇਆ ਜੀ।
ਜੀ। ਪਰ ਹੁਣ ਤਾਂ
ਲੋਕਾਂ ਦੀ ਫਸਲ ਜਾਲ ਦੇ ਅੰਦਰ ਵੀ ਖਰਾਬ ਕੀਤੀ ਹੋਈ ਹੈ ਜੀ, ਇੱਥੋਂ ਤੱਕ ਸੂਰਾਂ ਨੇ ਕਹਿਰ ਮਚਾਇਆ ਹੋਇਆ ਜੀ।
ਪਰ ਇਹ ਜਿਹੜੀ ਮੱਕੀ ਦੀ ਫਸਲ ਹੈ, ਇਹਨੂੰ ਕੱਲਾ ਸੂਰ ਜਾਂ ਨੀਲ ਗਾਈ ਨਹੀਂ, ਇਹਨੂੰ ਤਾਂ ਅਹ, ਪੰਛੀ ਵੀ ਬਹੁਤ ਪੈਂਦਾ।
ਜੀ ਬਿਲਕੁਲ ਜੀ, ਤੋਤੇ ਹੋਰ ਪੰਛੀ ਬਹੁਤ ਜ਼ਿਆਦਾ ਪੈਂਦੇ ਆ ਜੀ।
ਪਰ ਹੁਣ ਤੁਹਾਡਾ ਕਿੰਨਾ ਨੁਕਸਾਨ ਹੋ ਚੁੱਕਾ ਹੁਣ ਤੱਕ, ਕਿੰਨੀ ਫਸਲ?
ਤਕਰੀਬਨ ਹਰ ਬੰਦੇ ਦਾ ਪੰਜਾਹ ਪਰਸੈਂਟ ਤੋਂ ਉੱਪਰ ਨੁਕਸਾਨ ਹੈਗਾ ਜੀ।
ਤੇ ਕਰਨ ਜੀ, ਕਿੰਨੇ ਏਕੜ ਦੇ ਵਿੱਚ ਤੁਸੀਂ ਖੇਤੀ ਕਰਦੇ ਹੋ?
ਇਹ ਅਸੀਂ ਮਤਲਬ ਸਾਰੇ ਚਾਚੇ ਤਾਏ ਮਿਲਾ ਕੇ ਸਾਰਿਆਂ ਕੋਲੇ ਤਿੰਨ ਤਿੰਨ ਚਾਰ ਚਾਰ ਕਨਾਲ ਜਗ੍ਹਾ ਹੈ ਜੀ।
ਓਕੇ
ਉਹਦੇ ਵਿੱਚੋਂ ਤਕਰੀਬਨ ਅੱਧੀ ਤੋਂ ਜ਼ਿਆਦਾ ਖਰਾਬ ਕਰਤੀ ਹੈ ਜੀ ਸੂਰਾਂ ਨੇ। ਨਾ ਤਾਂ ਉਹ ਜਿਹੜੀ ਫਸਲ ਖਰਾਬ ਕੀਤੀ ਹੈ, ਅਸੀਂ ਪਸ਼ੂਆਂ ਨੂੰ ਵੀ ਨਹੀਂ ਪਾ ਸਕਦੇ ਕਿਉਂ ਇੰਨੀ ਜ਼ਿਆਦਾ ਸਮੈਲ ਆਉਂਦੀ ਹੈ ਜਾਨਵਰ ਦੀ, ਉਹ ਪਾਣ ਦੇ ਪਸ਼ੂਆਂ ਨੂੰ ਪਾਣ ਦੇ ਲਾਇਕ ਵੀ ਨਹੀਂ ਰਹਿੰਦੀ ਜੀ।
ਜੀ। ਸੋ ਆ ਜੋ ਅਸੀਂ ਦੇਖ ਰਹੇ ਹਾਂ, ਇਹ ਸਾਰੀਆਂ ਅਹ, ਇਹਨਾਂ ਸੂਰਾਂ ਵੱਲੋਂ ਹੀ ਨੁਕਸਾਨ ਕੀਤਾ ਗਿਆ?
ਜੀ ਬਿਲਕੁਲ ਜੀ, ਸੂਰਾਂ ਵੱਲੋਂ ਕੀਤਾ ਹੋਇਆ ਜੀ।
ਜੀ। ਸੋ ਕਰ ਸਰ, ਕੀ ਨਾਂ ਹੈ ਤੁਹਾਡਾ?
ਮਦਨ ਲਾਲ ਜੀ।
ਅ, ਮਦਨ ਲਾਲ ਜੀ, ਤੁਹਾਡਾ ਵੀ ਇਸੇ ਤਰ੍ਹਾਂ ਨੁਕਸਾਨ ਹੋਇਆ ਜਿਵੇਂ ਕਰਨ ਜੀ ਦਾ ਹੋਇਆ?
ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿਣਾ ਇਹ ਚਾਹੁੰਦੇ ਜੀ, ਸਾਨੂੰ ਜ਼ਿਆਦਾ ਮੁਆਵਜ਼ਾ ਦਿੱਤਾ ਜਾਵੇ ਜਾਂ ਫਿਰ ਇਹਨਾਂ ਜਾਨਵਰਾਂ ਨੂੰ ਸਾਂਭ ਕੇ ਰੱਖਣ ਜਿਨ੍ਹਾਂ ਦੇ ਹੈਗੇ ਆ।
ਜੀ। ਜੀ।
ਜਿਹੜੇ ਜੰਗਲੀ ਜਾਨਵਰ ਹੋਣ ਤਾਂ ਮੰਨ ਲਈ ਗੱਲ ਵੀ ਚਲੋ ਵਾ- ਫਾਲਤੂ ਅਵਾਰਾ ਹੈਗੇ।
ਹੂੰ।
ਜਿਹੜੇ ਘਰੋਖੜ ਹੈਗੇ ਜਾਨਵਰ, ਉਹਨਾਂ ਦਾ ਕੋਈ ਸੁਣਾਈ ਨਹੀਂ ਕਰਦੇ।
ਹੂੰ।
ਜੇ ਕਿਸੇ ਨੂੰ ਕਹੀਏ ਵੀ ਵੀ ਤੁਹਾਡੇ ਆ ਤਾਂ ਉਹ ਕਹੀ ਜਾਂਦੇ ਮੇਰੇ ਨਹੀਂ ਹੈ, ਤੇਰੇ ਹੈ।
ਤੇ ਤਾਂ
ਉਹ ਫਿਰ ਇੱਕ ਦੂਜੇ ਦੇ ਨਾਂ ਲੈਂਦੇ ਰਹਿੰਦੇ ਜੀ।
ਹੂੰ। ਯਾਨੀ ਕਿ ਕਿਸੇ ਨੇ ਤੁਹਾਡੇ ਦੱਸਣ ਮੁਤਾਬਕ ਵੀ ਕਿਸੇ ਨੇ ਸੂਰ ਪਾਲੇ ਹੋਏ ਆ, ਉਹ ਨੁਕਸਾਨ ਕਰਦੇ ਨੇ?
ਹਾਂਜੀ। ਹਾਂਜੀ, ਉਹ ਕਰਦੇ ਨੇ ਨੁਕਸਾਨ।
ਅੱਛਾ ਜੀ।
ਹਾਂਜੀ।
ਇਹ ਸਰ ਤੁਸੀਂ ਹੁਣ ਦੇਖ ਸਕਦੇ ਹੋ, ਇਹ ਜਿੰਨੀ ਫਸਲ ਸੂਰਾਂ ਨੇ ਖਰਾਬ ਕੀਤੀ ਹੋਈ ਹੈ, ਤੁਸੀਂ ਨਜ਼ਰ ਮਾਰ ਸਕਦੇ ਹੋ, ਤੇ ਹਰ ਜਗ੍ਹਾ ਇਦਾਂ ਹੀ ਇਹ ਕੱਟ ਵੱਢ ਕੀਤੀ ਹੋਈ ਹੈ ਜੀ।
ਜੀ। ਜੀ।
ਤੇ ਇਹ ਤੁਸੀਂ ਦੇਖੋ ਜੀ, ਨਿਗਾਹ ਮਾਰੋ ਚੰਗੀ ਤਰ੍ਹਾਂ, ਸਾਰਾ ਨੁਕਸਾਨ ਸੂਰਾਂ ਦਾ ਕੀਤਾ ਹੋਇਆ ਜੀ।
ਜੀ। ਜੀ।
ਤੇ ਹੁਣ ਅਸੀਂ ਸਰ ਕਰੀਏ ਵੀ ਕੀ, ਕਦੇ ਹੜ੍ਹਾਂ ਦੀ ਮਾਰ ਪੈ ਜਾਂਦੀ ਹੈ, ਦੂਜਾ ਸਾਡੇ ਇੱਥੇ ਪਾਣੀ ਦਾ ਕੋਈ ਬੰਦੋਬਸਤ ਨਹੀਂ ਹੈਗਾ ਜੀ।
ਜੀ। ਜੀ।
ਅਸੀਂ ਚਾਰ ਚਾਰ ਸੌ ਫੁੱਟ ਤੱਕ ਬੋਰ ਕਰਾ ਕੇ ਦੇਖ ਲਿਆ, ਥੱਲੇ ਜ਼ਮੀਨ 'ਚ ਪਾਣੀ ਨਹੀਂ ਹੈਗਾ ਜੀ।
ਜੀ।
ਸਾਡੇ ਇਲਾਕੇ 'ਚ ਡੁੱਬਣ ਨੂੰ ਤਾਂ ਪਾਣੀ ਬਹੁਤ ਹੈ, ਪਰ ਖੇਤਾਂ ਨੂੰ ਔਰ ਪੀਣ ਨੂੰ ਪਾਣੀ ਹੈ ਨਹੀਂ।
ਜੀ।
ਜੇ ਅਸੀਂ ਕਿਤੇ ਖੱਡ ਦੇ ਵਿੱਚ ਬੰਨ੍ਹ ਲਾ ਕੇ ਪਾਣੀ ਲਾਉਂਦੇ ਆ ਤਾਂ ਪੰਚਾਇਤ ਉਹਦਾ ਚੁਕੌਤਾ ਲੈਂਦੀ ਹੈ ਜੀ।
ਜੀ।
ਤੇ ਕਦੇ ਕਿਸਾਨ ਆਪਣੇ ਹੱਕਾਂ ਵਾਸਤੇ ਸੰਘਰਸ਼ ਕਰ ਰਿਹਾ, ਕਦੇ ਸੜਕਾਂ ਤੇ ਬੈਠੇ ਹੋਏ ਹੈ, ਸ਼ੰਭੂ ਬਾਰਡਰ ਬੈਠੇ ਹੋਏ ਹੈ ਜੀ।
ਜੀ।
ਸਾਡੀ ਕੈਬਨਿਟ ਮੰਤਰੀ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਦੇ ਤੇ ਤੁਹਾਡੇ ਚੈਨਲ ਦੇ ਜ਼ਰੀਏ ਅਪੀਲ ਹੈ ਕਿ ਸਾਨੂੰ ਇਹ ਜਿਹੜਾ ਨੁਕਸਾਨ ਹੋਇਆ ਇਹਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਜੋ ਕਿਸੇ ਬੰਦੇ ਦੇ ਵੀ ਪਾਲਤੂ ਸੂਰ ਹੈ ਜਾਂ ਕੁਛ ਹੈ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਹੂੰ। ਹੂੰ। ਜੀ।
ਧੰਨਵਾਦ ਜੀ।
क्या नाम है जी?
ਭੋਲਾ ਦੇਵੀ।
ਹਾਂਜੀ।
ਦੇਖੋ ਜੀ, ਹੁਣ ਸਾਡਾ ਨੁਕਸਾਨ ਦੇਖ ਲਓ ਤੁਸੀਂ ਕਿੱਦਾਂ ਹੈ। ਬਹੁਤ ਫਸਲ ਸਾਡੀ ਖਰਾਬ ਕੀਤੀ ਗਈ ਹੈ। ਦਿਨਾਂ ਨੂੰ ਵੀ ਸਾਨੂੰ ਰਾਖੀ ਕਰਨੀ ਪੈਂਦੀ, ਰਾਤ ਨੂੰ ਵੀ ਸਾਨੂੰ ਰਾਖੀ ਕਰਨੀ ਪੈਂਦੀ। ਸਾਨੂੰ ਧਰਤੀ ਦੇ ਜਾਨਵਰਾਂ ਤੇ ਵੀ ਡਰ ਲੱਗਦਾ ਜਾਂ ਅਸੀਂ ਰਾਤ ਨੂੰ ਖੇਤਾਂ 'ਚ ਆਉਂਦੇ ਆਹ ਸੂਰਾਂ ਤੇ ਵੀ। ਆਹ ਦੇਖੋ ਸਾਡਾ ਨੁਕਸਾਨ ਕਿੱਦਾਂ, ਸਾਰੇ ਖੇਤ ਦਾ ਭੰਨ ਤੋੜ ਸੂਰਾਂ ਨੇ ਕੀਤੀ ਵੀ। ਅਸੀਂ ਮੰਗ ਇਹ ਕਰਦੇ ਵੀ ਸਾਡਾ ਜਿਹੜਾ ਨੁਕਸਾਨ ਹੈ ਸਾਨੂੰ ਦਿੱਤਾ ਜਾਵੇ। ਅਸੀਂ ਗਰੀਬ ਬੰਦੇ ਆ, ਜਿਹੜਾ ਅਸੀਂ ਕਮਾਉਣਾ ਉਹ ਤਾਂ ਅਸੀਂ ਫਸਲ ਤੇ ਲਾ ਦੇਣਾ। ਫਸਲ ਸਾਨੂੰ ਗਾਹਾਂ ਮਿਲੀ ਨਹੀਂ ਜਾਣੀ, ਫਿਰ ਅਸੀਂ ਕਿੱਥੋਂ ਬੱਚੇ ਪਾਲਣੇ, ਕਿੱਥੋਂ ਕੋਈ ਖਰਚੇ ਕਰਨੇ ਘਰ ਦੇ।
ਕਿਵੇਂ ਜਾਨਵਰਾਂ ਨੇ ਕਿਸਾਨ ਦੀ ਫਸਲ ਦਾ ਨੁਕਸਾਨ ਕੀਤਾ ਹੈ, ਆਓ ਤੁਹਾਨੂੰ ਦਿਖਾਉਂਦੇ ਹਾਂ। ਸੋ ਕਰਨ ਜੀ, ਇਹ ਜਿਹੜੀ ਬਣਾਈ ਹੋਈ ਤੁਸੀਂ?
ਹਾਂਜੀ ਸਰ, ਇਹਦੇ ਤੇ ਬੈਠ ਕੇ ਹੀ ਰਾਖੀ ਕਰਦੇ ਆ ਜੀ ਫਸਲ ਦੀ।
ਜੀ।
ਤੇ ਦੂਜਾ ਇੱਕ ਅੱਜ ਕੱਲ ਸਭ ਤੋਂ ਵੱਡੀ ਦਿੱਕਤ ਹੋਰ ਆ ਰਹੀ ਹੈ ਕਿ ਏਰੀਏ ਦੇ ਵਿੱਚ ਤੇਂਦੂਆ ਆ ਗਿਆ ਹੋਇਆ ਜੀ।
ਜੀ।
ਉਹਦੀ ਦਹਿਸ਼ਤ ਬਹੁਤ ਜ਼ਿਆਦਾ ਹੈ, ਸਭ ਤੋਂ ਵੱਡੀ ਦਿੱਕਤ ਉਹਦੀ ਹੈ ਜੀ ਵੀ ਅਸੀਂ ਆ ਕੇ ਖੇਤਾਂ ਦੇ ਵਿੱਚ ਰਾਖੀ ਵੀ ਨਹੀਂ ਕਰ ਸਕਦੇ। ਤੁਸੀਂ ਦੇਖ ਸਕਦੇ ਹੋ ਜੀ ਸਾਹਮਣੇ ਸਾਡੇ ਖੇਤਾਂ ਦਾ ਕਿਆ ਹਾਲ ਕੀਤਾ ਹੋਇਆ ਜੀ ਜਾਨਵਰਾਂ ਨੇ।
ਜੀ।
ਮਤਲਬ ਬਹੁਤ ਹੀ ਬੁਰੀ ਕੰਡੀਸ਼ਨ ਹੈ ਜੀ।
ਜੀ।
ਗੱਲ ਕਰੀਏ ਅਸੀਂ ਤੇ ਸਰਕਾਰ ਨੂੰ ਬੇਨਤੀ ਕਰ ਕਰ ਸਕਦੇ ਹਾਂ ਕਿ ਇਹ ਸਾਡੀ ਬਣਦੀ ਫਸਲ ਦਾ ਮੁਆਵਜ਼ਾ ਦਿੱਤਾ ਜਾਵੇ ਜਾਂ ਸਾਨੂੰ ਸਬਸਿਡੀ ਦੇ ਉੱਤੇ ਜਾਲ ਅਵੇਲੇਬਲ ਕਰਾਇਆ ਜਾਵੇ, ਤਾਂ ਕਿ ਅਸੀਂ ਉਹ ਜਾਲ ਲਗਾ ਕੇ ਸਬਸਿਡੀ ਦੇ ਆਧਾਰ ਤੇ ਜੋ ਗਵਰਨਮੈਂਟ ਦੀਆਂ ਪਾਲਿਸੀਆਂ ਹੈਗੀਆਂ ਏ ਆਪਣੀ ਫਸਲ ਬਚਾ ਸਕੀਏ ਤੇ ਅਸੀਂ ਦਿਨ ਰਾਤ ਖੇਤਾਂ ਦੇ ਵਿੱਚ ਸੌਣ ਤੋਂ ਬਚ ਸਕੀਏ।
ਤੋ ਸੋ ਕਰਨ ਜੀ, ਜਿਵੇਂ ਕਿ ਜੰਗਲੀ ਸੂਰ ਪੈਂਦਾ ਹੈ, ਜਦੋਂ ਉਹਨੂੰ ਦੌੜਾਉਣ ਦੀ ਕੋਸ਼ਿਸ਼ ਕਰਦੇ ਆ ਜਾਂ ਕੋਈ ਮਾਰਦਾ ਉਹਨੂੰ, ਤਾਂ ਉਹ ਅੱਗੋਂ ਫਿਰ ਮਾਰਨ ਆਉਂਦਾ ਫੁੱਲ ਸਪੀਡ ਨਾਲ, ਤੇ ਤੁਸੀਂ ਉਹਦੇ ਤੋਂ ਬਚਾਅ ਲਈ ਕੀ ਕਰਦੇ ਹੋ ਫਿਰ?
ਜੀ ਬਿਲਕੁਲ ਜੀ। ਸਰ, ਬਚਾ ਲਈ ਅਸੀਂ ਥੱਲੇ ਤਾਂ ਉੱਤਰ ਹੀ ਨਹੀਂ ਸਕਦੇ ਆ, ਉੱਪਰੋਂ ਸਾਨੂੰ ਜਾਂ ਤਾਂ ਇਹ ਟੀਨ ਖੜਕਾਣੀ ਪੈਂਦੀ ਹੈ ਜੀ ਜਾਂ ਸਾਨੂੰ ਪਟਾਕਾ ਚਲਾਉਣਾ ਪੈਂਦਾ ਹੈ, ਤਾਂ ਜਦੋਂ ਸੂਰ ਭੱਜਦਾ ਹੈ ਫਿਰ ਟਾਰਚ ਮਾਰ ਕੇ ਹੀ ਅਸੀਂ ਦੇਖ ਕੇ ਆਲੇ ਦੁਆਲੇ ਤਾਂ ਆਪਣਾ ਦੁਬਾਰਾ ਫਿਰ ਇੱਥੇ ਆ ਕੇ ਬੈਠੀਦਾ ਜੀ।
ਜੀ।
ਜੰਗਲੀ ਜਾਨਵਰ ਦਾ ਪ੍ਰਕੋਪ ਅਗਰ ਅ, ਬਰਮਲੇ ਵਿੱਚ ਖੇਤਰ ਹੈ ਦੇਖਣ ਨੂੰ ਮਿਲਿਆ ਹੀ, ਕੁਛ ਉੱਥੇ ਪ੍ਰਾਈਵੇਟ ਵੀ ਜਾਨਵਰ ਹੈ ਜਿਹੜੇ ਫਸਲ ਖਰਾਬ ਕਰ ਰਹੇ ਆ, ਕਿਸਾਨਾਂ ਨੇ ਮੰਗ ਕੀਤੀ ਹੈ ਮੁਆਵਜ਼ੇ, ਕੀ ਕਹਿਣਾ?
ਅ, ਮੇਰੇ ਧਿਆਨ 'ਚ ਇਹ ਮਸਲਾ ਜੀ ਤੁਹਾਡੇ ਵੱਲੋਂ ਹੀ ਪਹਿਲੀ ਵਾਰੀ ਲਿਆਇਆ ਗਿਆ। ਫਿਲਹਾਲ ਇਸ ਬਾਰੇ ਕੋਈ ਸ਼ਿਕਾਇਤ ਪ੍ਰਾਪਤ ਨਹੀਂ ਹੋਈ ਹੈ, ਅ, ਪਰ ਜਿਨ੍ਹਾਂ ਪਿੰਡਾਂ ਦੇ ਵਿੱਚ ਅਜਿਹਾ ਨੁਕਸਾਨ ਦੀ ਸ਼ਿਕਾਇਤ ਮਿਲਦੀ ਹੈ, ਉੱਧਰ ਪੰਚਾਇਤਾਂ ਵਿਭਾਗ ਦੇ ਰਾਹੀਂ ਜੋ ਹੈ ਕਾਰਵਾਈ ਕਰ ਦਿੱਤੀ ਜਾਏਗੀ ਜੀ ਤੁਰੰਤ।
ਤੇ ਮੈਮ, ਜਿਹੜੇ ਜਾਨਵਰ ਪ੍ਰਾਈਵੇਟ ਅਗਰ ਜਾਨਵਰ ਖਰਾਬ ਕਰਦੇ ਨੇ, ਉਹਨਾਂ ਨੂੰ ਕੀ ਕੀਤਾ ਜਾਵੇਗਾ ਮੈਮ ਕੋਈ?
ਦੇਖੋ, it's a private issue. ਵੈਸੇ ਅਗਰ ਅ, ਜਿਹੜੇ ਅ, ਜਾਨਵਰ ਅਗਰ ਲੋਕਲ ਬਾਹਰ ਦੇ ਫਿਰਦੇ ਹੋਣ, ਉਹਨਾਂ ਵਾਸਤੇ ਤਾਂ ਪੰਚਾਇਤਾਂ ਵਿਭਾਗ ਦੇ ਕੋਲ ਹੈ ਪਾਵਰਸ ਕਰਨ ਦੀਆਂ, ਤੇ ਇਹਦੇ ਬਾਰੇ ਇੱਕ ਵਾਰੀ ਆਈਲ have to check ਕਿ ਜੇ ਪ੍ਰਾਈਵੇਟ ਜਾਨਵਰ ਨੇ, ਜੇਕਰ ਉਹ ਬੀ ਡੀ ਪੀ ਓ ਦੇ ਐਮਬਿਟ ਦੇ ਅੰਦਰ ਆਉਂਦੇ ਤਾਂ ਉਹਨਾਂ ਤੋਂ ਕਾਰਵਾਈ ਕਰਵਾਈ ਜਾਵੇ।
ਜੀ ਬਿਲਕੁਲ ਜੀ, ਕਿਸਾਨ ਦੀ ਜੂਨ ਹੀ ਬਹੁਤ ਬੁਰੀ ਹੈ, ਕਿਉਂਕਿ ਦੇਸ਼ ਦਾ ਅੰਨਦਾਤਾ ਮਿੱਟੀ ਨਾਲ ਮਿੱਟੀ ਹੋ ਕੇ ਸਾਡੇ ਢਿੱਡ ਪਾਲਦਾ ਹੈ, ਪਰ ਕਿਸਾਨ ਆਪਣਾ ਢਿੱਡ ਭੁੱਖਾ ਰੱਖਦਾ ਹੋਇਆ ਕਈ ਵਾਰ ਕੁਦਰਤ ਦੀ ਮਾਰ ਤੇ ਕਈ ਵਾਰ ਜੰਗਲੀ ਜੀਵਾਂ ਦੀ ਨੁਕਸਾਨ ਤੇ ਜੀਵ ਜੰਤੂਆਂ ਦੇ ਨੁਕਸਾਨ ਤੋਂ ਡਾਢਾ ਪਰੇਸ਼ਾਨ ਚੱਲਦਾ ਆ ਰਿਹਾ। ਸੋ ਨੰਗਲ ਦੇ ਸਬ ਡਿਵੀਜ਼ਨ ਦੇ ਅਧੀਨ ਆਂਦੇ ਪਿੰਡ ਬਰਮਲੇ ਦੇ ਕਿਸਾਨ ਵੀ ਇਹਨਾਂ ਦਿਨੀ ਜੀਵ ਜੰਤੂਆਂ ਅਤੇ ਜੰਗਲੀ ਜਾਨਵਰਾਂ ਤੋਂ ਪਰੇਸ਼ਾਨ ਹੈ। ਸੋ ਸਰਕਾਰ ਕੋਲ, ਪੰਜਾਬ ਦੇ ਮੁੱਖ ਮੰਤਰੀ, ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਕੋਲ ਅਪੀਲ ਕਰਦੇ ਨੇ ਕਿ ਉਹਨਾਂ ਦਾ ਨੁਕਸਾਨ ਦੀ ਭਰਪਾਈ ਕੀਤੀ ਜਾਵੇ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਕੈਮਰਾਮੈਨ ਜਪ੍ਰੀਤ ਸਿੰਘ ਦੇ ਨਾਲ ਸੁਪਿੰਦਰ ਜੱਜੀ, DainikSavera ਟੀਵੀ, ਨੰਗਲ ਡੈਮ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।